ਤੋਂ ਪਹਿਲਾਂ ਟਰੰਪ ਨੂੰ ਵੱਡੀ ਰਾਹਤ, ਮੈਟਾ ਨੇ ਅਮਰੀਕੀ ਚੋਣਾਂ ਦੌਰਾਨ ਟਰੰਪ ਤੋਂ ਹਟਾਈ ਹੈ ਪਾਬੰਦੀ। ਸੋ ਮੈਟਾ ਨੇ ਆਪਣੇ ਪਲੇਟਫਾਰਮਾਂ ਤੋਂ ਹਟਾਇਆ ਬੈਨ। ਚੋਣ ਪ੍ਰਚਾਰ ਦੇ ਲਈ ਸਾਰਿਆਂ ਨੂੰ ਬਰਾਬਰ ਦਾ ਮੌਕਾ ਮਿਲੇ, ਮੈਟਾ ਦੇ ਵੱਲੋਂ ਕਿਹਾ ਗਿਆ। ਸੋ ਟਰੰਪ ਨੂੰ ਵੀ ਸੋਸ਼ਲ ਮੀਡੀਆ ਦੀ ਵਰਤੋਂ ਕਰਨ ਦਾ ਅਧਿਕਾਰ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਮੈਟਾ ਨੇ ਅਕਾਊਂਟ ਤੇ ਬੈਨ ਲਗਾਇਆ ਸੀ। ਅਮਰੀਕਾ ਦੇ ਕੈਪੀਟਲ ਹਿੱਲ ਦੇ ਵਿੱਚ ਦੋ ਹਜ਼ਾਰ ਇੱਕੀ 'ਚ ਹੋਈ ਸੀ ਹਿੰਸਾ, ਜਿੱਥੇ ਕਿ ਟਰੰਪ ਤੇ ਸਮਰਥਕਾਂ ਨੂੰ ਉਕਸਾਉਣ ਦਾ ਇਲਜ਼ਾਮ ਲੱਗਿਆ ਸੀ। ਸੋ ਵੱਡੀ ਰਾਹਤ ਡੋਨਾਲਡ ਟਰੰਪ ਨੂੰ, ਅਮਰੀਕੀ ਚੋਣਾਂ ਤੋਂ ਪਹਿਲਾਂ ਡੋਨਾਲਡ ਟਰੰਪ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਮੈਟਾ ਨੇ ਅਮਰੀਕੀ ਚੋਣਾਂ ਦੌਰਾਨ ਟਰੰਪ ਤੋਂ ਪਾਬੰਦੀ ਹਟਾ ਦਿੱਤੀ ਹੈ। ਸੋ ਚੋਣ ਪ੍ਰਚਾਰ ਦੇ ਲਈ ਸਾਰਿਆਂ ਨੂੰ ਬਰਾਬਰ ਦਾ ਮੌਕਾ ਮਿਲੇ, ਮੈਟਾ ਨੂੰ ਮੈਟਾ ਵੱਲੋਂ ਕਿਹਾ ਗਿਆ ਹੈ। ਟਰੰਪ ਨੂੰ ਵੀ ਸੋਸ਼ਲ ਮੀਡੀਆ ਦੀ ਵਰਤੋਂ ਕਰਨ ਦਾ ਅਧਿਕਾਰ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਮੈਟਾ ਨੇ ਅਕਾਊਂਟ ਤੇ ਬੈਨ ਲਗਾ ਦਿੱਤਾ ਸੀ, ਪਰ ਹੁਣ ਅਮਰੀਕੀ ਚੋਣਾਂ ਤੋਂ ਪਹਿਲਾਂ ਟਰੰਪ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਮੈਟਾ ਨੇ ਅਮਰੀਕੀ ਚੋਣਾਂ ਤੋਂ ਪਹਿਲਾਂ ਲਗਾਏ ਗਏ ਜਿਹੜੇ ਕਿ ਬੈਨ ਸੀ, ਉਸ ਨੂੰ ਹਟਾ ਦਿੱਤਾ ਹੈ। ਸੋ ਡੋਨਾਲਡ ਟਰੰਪ ਦੇ ਲਈ ਵੱਡੀ ਰਾਹਤ।